ਸੋ ਡੀਅਰ ਫਰੈਂਡਸ, ਜੋ ਅੱਜ ਦਾ ਆਪਣਾ ਵਚਨ ਆ ਉਹ ਹੈ ਯਕੂਬ ਤਿੰਨ ਦੀ ਨੌਂ। ਯਕੂਬ ਤਿੰਨ ਦੀ ਨੌਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਪਾਸੇ ਤਾਂ ਅਸੀਂ ਇਸ ਦੇ ਨਾਲ, ਯਾਨੀ ਇਸ ਜ਼ੁਬਾਨ ਦੇ ਨਾਲ, ਇਸ ਮੂੰਹ ਦੇ ਨਾਲ ਅਸੀਂ ਆਪਣੇ ਪਿਤਾ ਯਹੋਵਾ ਦੀ, ਯਾਨੀ ਪਰਮੇਸ਼ਵਰ ਦੀ, ਯਾਨੀ ਉਸ ਰੱਬ ਦੀ ਮਹਿਮਾ ਕਰਦੇ ਹਾਂ, ਤੇ ਦੂਜੇ ਪਾਸੇ ਅਸੀਂ ਇਸ ਦੇ ਨਾਲ ਇਨਸਾਨਾਂ ਨੂੰ ਬੁਰਾ ਬੋਲਦੇ ਹਾਂ, ਇਨਸਾਨਾਂ ਨੂੰ ਬਦਦੁਆ ਦਿੰਦੇ ਹਾਂ, ਤੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਿ ਪਰਮੇਸ਼ਵਰ ਨੇ ਆਪਣੇ ਸਰੂਪ ਤੇ ਬਣਾਇਆ ਤੇ ਰਚਿਆ ਤੇ ਆਪਣੇ ਵਰਗਾ ਬਣਾਇਆ ਤੇ ਰਚਿਆ, ਜਿੱਦਾਂ ਕਿ ਵਚਨ ਕਹਿੰਦਾ, ਜਿਵੇਂ ਕਿ ਉਤਪੱਤੀ ਦੀ ਕਿਤਾਬ ਵਿੱਚ ਲਿਖਿਆ ਕਿ ਪਰਮੇਸ਼ਵਰ ਨੇ ਆਪਣੇ ਵਰਗਾ ਇਨਸਾਨ ਨੂੰ ਬਣਾਇਆ, ਆਪਣੇ ਸਰੂਪ ਤੇ ਬਣਾਇਆ ਤੇ ਰਚਿਆ, ਹਨਾ? ਤੇ ਉਹਨਾਂ ਇਨਸਾਨਾਂ ਨੂੰ ਅਸੀਂ ਬਦਦੁਆ ਦਿੰਦੇ ਕਿਹਦੇ ਨਾਲ? ਇਸ ਜ਼ੁਬਾਨ ਦੇ ਨਾਲ, ਜਿਸ ਦੇ ਨਾਲ ਅਸੀਂ ਆਪਣੇ ਪਿਤਾ ਯਹੋਵਾ ਦੀ, ਯਾਨੀ ਪਰਮੇਸ਼ਵਰ ਦੇ ਇਸ ਰੱਬ ਦੀ ਮਹਿਮਾ ਕਰਦੇ ਹਾਂ, ਤਾਰੀਫ ਕਰਦੇ ਹਾਂ। ਉਸੇ ਇਸ ਜ਼ੁਬਾਨ ਦੇ ਨਾਲ ਅਸੀਂ ਲੋਕਾਂ ਦਾ ਨਿਆਂ ਕਰਦੇ ਹਾਂ। ਬਿਨਾਂ ਕੁਝ ਜਾਣੇ, ਬਿਨਾਂ ਕੁਝ ਸਮਝੇ ਅਸੀਂ ਉਹਨਾਂ ਦੇ ਵਿੱਚ ਕਮੀਆਂ ਕੱਢਦੇ ਹਾਂ, ਉਹਨਾਂ ਨਾਲ ਈਰਖਾ ਕਰਦੇ ਹਾਂ, ਉਹਨਾਂ ਨਾਲ ਝਗੜੇ ਕਰਦੇ ਹਾਂ, ਉਹਨਾਂ ਨੂੰ ਗਾਲਾਂ ਦਿੰਦੇ ਹਾਂ, ਉਹਨਾਂ ਨੂੰ ਬੁਰਾ ਬੋਲਦੇ, ਉਹਨਾਂ ਦੀ ਬੁਰਾਈ ਕਰਦੇ ਹਾਂ, ਉਹਨਾਂ ਦੀ ਚੁਗਲੀ ਕਰਦੇ ਹਾਂ। ਬਿਲਕੁਲ ਰੋਂਗ ਆ। ਤੁਸੀਂ ਵਚਨ ਨੂੰ।